ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਹੋ? ਠੀਕ ਠਾਕ ਹੋ? ਮੈਂ ਤੁਹਾਡੀ ਆਪਣੀ ਜਸਮੀਨ ਚੋਟੀਆ ਤੇ ਅੱਜ ਦਾ ਜਿਹੜਾ ਸਾਡਾ ਵਲੌਗ ਆ ਜੀ, ਤੇ ਅੱਜ ਅਸੀਂ ਜਾ ਰਹੇ ਹਾਂਗੇ ਪ੍ਰੋਗਰਾਮ ਤੇ। ਤੇ ਉਧਰ ਮੇਰੀ ਆਂਟੀ ਜੀ, ਆਂਟੀ ਜੀ ਮਨਜੀਤ ਕੌਰ ਬਠਿੰਡਾ। ਆਂਟੀ, ਆਂਟੀ ਚਸ਼ਮਾ ਲਾ ਕੇ ਵੀਡੀਓ ਦਿੰਦੀ ਹੈ।
ਮੈਂ ਮੈਨੂੰ ਕਿਹੜਾ ਨਾਲ ਲੈ ਕੇ ਚੱਲੇ ਹੋ?
ਤੇ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਲੈ,
ਇਹ ਮੇਰੇ ਬੱਚੇ ਆ ਬਹੁਤ ਪਿਆਰੇ ਪਿਆਰੇ, ਇਹਨਾਂ ਦੇ ਸਾਹਾਂ ਤੋਂ ਮੈਨੂੰ ਸਾਹ ਆਉਂਦਾ।
ਹਾਂਜੀ,
ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦੀ ਹਾਂ ਵੀ ਇਹ ਚੜ੍ਹਦੀ ਕਲਾ ਵਿੱਚ ਰਹਿਣ ਤੇ ਖੁਸ਼ੀਆਂ ਬਖੇਰਦੇ ਰਹਿਣ ਤੇ ਸਰੋਤਿਆਂ ਨੂੰ ਖੁਸ਼ ਕਰਦੇ ਰਹਿਣ।
ਹਾਂ
ਇਹ ਮੇਰੀ ਦੁਆ ਸਾਰੇ ਸਰੋਤਿਆਂ ਨੂੰ।
ਜੀ ਜੀ ਬਿਲਕੁਲ। ਤੇ ਅਸੀਂ ਹੁਣ ਤੇ ਮਤਲਬ ਕੱਲ ਨੂੰ ਸਾਡੀ ਫਿਲਮ ਸ਼ੂਟ ਹੋ ਰਹੀ ਹੈ ਜੀ ਘਰੇ ਆਪਣੇ, ਤੇ ਆਂਟੀ ਨੇ ਮੇਰੀ ਸੱਸ ਦਾ ਕਰੈਕਟਰ ਕਰਨਾ ਹੈ ਹੀ ਹੈਗੀ।
ਕੱਢੂ ਵੱਟ ਕੱਲ ਨੂੰ।
ਸੰਧਾਰੇ ਤੇ ਮੂਵੀ ਆ ਰਹੀ ਹੈ ਜੀ ਸਾਡੀ, ਗੁਰਪ੍ਰੀਤ ਬਰਗਾੜੀ ਜੀ ਆ ਰਹੇ ਨੇ ਤੇ ਉਹਨਾਂ ਦਾ ਚੈਨਲ ਆ ਗੁਰਪ੍ਰੀਤ ਬਰਗਾੜੀ ਦੇ ਨਾਂ ਤੇ, ਤੇ ਸਾਰੇ ਜਣੇ ਉਹਨਾਂ ਨੂੰ ਵੀ ਲਾਈਕ ਫੋਲੋ ਕਰਿਆ ਕਰੋ ਤੇ ਮੂਵੀ ਵੇਖਿਆ ਕਰੋ ਜਿਹਦੇ ਵਿੱਚ ਮੈਸੇਜ ਹੁੰਦਾ। ਕੱਲ ਨੂੰ ਅਸੀਂ ਬਹੁਤ ਵਧੀਆ ਮੂਵੀ ਬਣਾ ਰਹੇ ਹਾਂ ਤੇ ਤੁਸੀਂ ਸਾਰੇ ਜਣਿਆਂ ਨੇ ਸ਼ੇਅਰ ਕਰਨਾ ਕਰਨਾ ਕਿਉਂਕਿ ਸਾਉਣ ਸਾਉਣ ਵਿੱਚ ਅਸੀਂ ਰਿਲੀਜ਼ ਕਰ ਦੇਣੇ ਆ ਦੋ ਤਿੰਨ ਦਿਨਾਂ ਵਿੱਚ ਹੀ। ਤੇ ਬਾਕੀ ਚੋਟੀਆ ਸਾਹਿਬ ਨਾਲ ਮਿਲਾਉਂਦੇ ਆ ਤੁਹਾਨੂੰ ਇੱਧਰ। ਚੋਟੀਆ ਸਾਹਿਬ,
ਸਤਿ ਸ੍ਰੀ ਅਕਾਲ ਦੋਸਤੋ, ਸਤਿ ਸ੍ਰੀ ਅਕਾਲ। ਆਇਓ ਲੰਗਰ ਛਕ ਲਓ ਭਾਈ, ਫੁਲਕਾ ਛਕੀ ਜਾਂਦੇ ਆ ਸਾਉਣ ਮਹੀਨੇ ਦਾ।
ਹੂੰ ਸਾਉਣ ਮਹੀਨੇ ਦਾ ਫੁਲਕਾ, ਇਹ ਕਿੱਧਰ ਦੀ ਗੱਲ ਹੋ ਗਈ?
ਸਾਉਣ ਮਹੀਨੇ
ਆਈ ਹਨ
ਸਾਉਣ ਮਹੀਨੇ ਦੇ ਤਾਂ ਪੂੜੇ ਹੁੰਦੇ ਆ ਫੁਲਕਾ।
ਹਾਂ
ਸਾਡਾ ਫੁਲਕਾ, ਅਸੀਂ ਪੂੜੇ ਘੱਟ ਖਾਂਦੇ ਆ ਨਾ।
ਹਾਂ, ਨਾਸ਼ਤਾ ਕਰਕੇ ਜਾ ਰਹੇ ਆ।
ਤੇ ਨਾਲੇ ਚੱਲਦੇ ਆ ਅੱਜ ਸਰਵਰ ਖੂਹੀਆਂ ਦੇ ਨਾਲ ਹੀ ਆ ਪਿੰਡ,
ਕਿੱਥੇ ਜਾ ਰਹੇ ਚੋਟੀਆ ਸਾਹਿਬ? ਹੂੰ
ਬਾਬਾ ਜੀ ਦਾ ਮੇਲਾ, ਟਿੱਬਾ ਪੀਰ ਸ਼ਾਇਦ, ਟਿੱਪਰੀ ਟਿੱਲਾ ਪੀਰ ਜਾਂ ਟਿੱਬਾ ਪੀਰ ਹਨਾ।
ਹਾਂ
ਉੱਥੇ ਮਾਲ ਪੂੜੇ ਖਾ ਕੇ ਆਇਓ ਫਿਰ।
ਹਾਂ ਹਾਂ, ਕਹਿੰਦੇ ਮਾਲਪੂੜੇ ਖਾ ਕੇ ਆਓ। ਹਾਂ, ਮਾਲਪੂੜੇ ਖਾਵਾਂਗੇ। ਤੇ ਬਾਕੀ ਸਾਰਾ ਬਲੌਗ ਵੇਖਣਾ ਜੀ ਅੱਜ ਤੇ ਸਾਰਿਆਂ ਨੂੰ ਮਿਲਾਵਾਂਗੇ। ਆਜੋ ਜੀ, ਫੇਰ ਚੱਲਦੇ ਆ। ਮੈਂ ਰੈਡੀ ਹੋ ਗਈ ਤੇ ਚੱਲਦੇ। ਹੈਲੋ, ਹਾਂਜੀ, ਮੈਂ ਤੁਹਾਨੂੰ ਸਭ ਤੋਂ ਖਤਰਨਾਕ ਮਿਲਟਰੀ ਦਿਖਾਉਣ ਲੱਗੀ ਆ, ਜਿਹੜੀ ਥੱਕਦੀ ਨਹੀਂ, ਅੱਕਦੀ ਨਹੀਂ ਤੇ ਸਾਰਿਆਂ ਨੂੰ ਕੰਮ ਲਾਈ ਰੱਖਦੀ ਹੈ। ਇੱਧਰ ਦੇਖੋ, ਹਾਈ ਬੋਲੋ ਪੁੱਤ, ਹਾਈ ਬੋਲੋ। ਆ ਦੇਖੋ, ਇਹਨਾਂ ਦੀ ਆਓ। ਓਏ ਛੁਪ ਗਿਆ, ਦੇਖੋ, ਆ ਦੇਖੋ ਜੀ, ਖਤਰਨਾਕ ਮਿਲਟਰੀ ਆ ਦੇਖੋ। ਹੈ ਕਾਕੂ, ਇਹ ਕੀ ਆ? ਉਹ ਦੇਖੋ, ਬਾਈਕ ਲੈ ਕੇ ਆਓ, ਉਹ ਬਾਈਕ ਲੈ ਕੇ ਆਓ। ਕਿੰਦੀ ਬਾਈਕ ਆ? ਕਿੰਦੀ ਬਾਈਕ ਉਹ ਹੈ? ਕਿੰਦੀ ਬਾਈਕ ਆ? ਇੱਧਰ ਲੈ ਕੇ ਆਓ, ਉਹ ਵਾਲੀ, ਬਲੈਕ ਵਾਲੀ। ਆ ਜਾਓ, ਚਲਾ ਲੈਣਾ, ਚਲਾ ਲੈਣੇ ਹੋ? Okay, oh very good, very good. ਆਹ ਲਾਈਫ ਅਸਲੀ ਉਹਦੇ, ਨਾ ਕੋਈ ਟੈਨਸ਼ਨ ਨਾ ਫਿਕਰ। ਜਦੋਂ ਬੰਦਾ ਵੱਡਾ ਹੋ ਜਾਂਦਾ ਤਾਂ ਬਸ ਟੈਨਸ਼ਨਾਂ 'ਚ ਟੱਪ ਜਾਂਦੇ ਹੈ ਨਾ। ਆ ਦੇਖੋ ਕਾਕੂ, ਮੇਰੇ ਬੰਨੀ ਲੈ ਕੇ ਆਓ, ਮੋੜ ਕੇ ਲੈ ਕੇ ਆਓ, ਇੱਧਰ ਆਓ।
ਹੋ ਗਈ ਏ ਬੱਸ ਲੇਟ ਵੇ, ਹੋ ਗਈ ਏ ਬੱਸ ਲੇਟ ਵੇ। ਦੇਖੋ, ਮੇਰੀ ਵੀਡੀਓ ਬਣਾ ਰਿਹਾ ਕਾਕੂ। ਵੈਦਰ ਦੇਖੋ ਕਿੰਨਾ ਸੋਹਣਾ ਆ ਰਿਹਾ ਛੋਟੇ ਸਾਹਿਬ। ਮੀਂਹ ਪੈਣ ਵਾਲਾ ਲੱਗ ਰਿਹਾ ਮੈਨੂੰ ਲੱਗਦਾ ਹੈ। ਮੀਂਹ ਆਊਗਾ ਅੱਜ।
ਮੀਂਹ ਨਾ ਕਿਤੇ।
ਬੱਦਲ ਦੇਖੋ ਤੇ ਮੈਂ ਜਿਹੜਾ ਬਲੌਗ ਬਣਾ ਰਹੀ ਹਾਂ, ਦੇਖੋ।
ਇੱਕ ਬੱਦਲ ਆ, ਉਹਦੀ ਤੂੰ ਫੋਟੋ ਖਿੱਚੀ ਜਾਂਦੀ ਹੈ, ਉਹਦੇ ਚ ਪਾਣੀ।
ਦੇਖ ਲਓ। ਚੱਲ ਮੈਂ ਪਾਣੀ ਵਾਲੇ ਬੱਦਲ ਦੀ ਫੋਟੋ ਖਿੱਚਦੀ ਆ। ਸਰੋਤਿਓ, ਆ ਦੇਖੋ, ਮੀਂਹ ਪੈਣਾ ਵਾਲਾ ਹੋ ਰਿਹਾ ਮੇਰਾ ਖਿਆਲ।
ਪੈਂਤੀ ਚਾਲੀ ਪੈਂਤੀ ਚਾਲੀ ਚ ਪੈਂਦਾ ਪੰਜਾਬ ਚ।
ਉਹ ਬਸ ਅਸਮਾਨ ਖੜੇ ਹੀ ਹੈ।
ਹਾਂ,
ਆਪਾਂ ਹੁਣ ਰਾਜਸਥਾਨ ਤੋਂ ਵੀਹ ਕਿਲੋਮੀਟਰ ਪਿੱਛੇ ਬੈਠੇ ਆ।
ਸਮਝ ਗਏ, ਸਮਝ ਗਏ। ਸਾਡੇ ਘਰ
ਨਹੀਂ, ਚਾਹ ਪਾਣੀ ਪੀਂਦੇ ਆ ਆਪਾਂ। ਮੈਨੂੰ ਉਹਨੇ ਫੋਨ ਕੀਤਾ, ਕਹਿੰਦਾ ਮੈਨੂੰ ਨਾ ਇਹ ਐ ਕਹਿੰਦੇ ਆ ਵੀ ਨਾਂ ਦੇ ਨਾਲ ਮਾਨਸ ਲਾ ਲਈਏ, ਤੇ
ਹਾਂ
ਦੇਖੋ ਜੀ, ਗੱਲ ਇਹ ਹੈ, ਮੁੰਡੇ ਮੈਂ ਲੈ ਜਾਂਦਾ, ਉੱਥੇ
ਬਾਈ ਕਿਉਂ ਦੱਸ ਕਿਵੇਂ ਕਰੀਏ?
ਫੋਟੋ ਪਾਈ ਆ
ਜਾਂਦੇ ਆ
ਹਾਂਜੀ।
ਹੈਂ?
ਉੱਥੇ ਉੱਥੇ ਲੰਗਰ ਪਾਣੀ ਹੈ।
ਆ ਲੰਗਰ ਸ਼ੁਰੂ ਹੋ ਗਿਆ।
ਲਓ ਜੀ, ਅਸੀਂ ਹੋ ਗਏ ਰੈਡੀ, ਹੁਣ ਜਾ ਰਹੇ ਹਾਂ ਸਟੇਜ ਵੱਲ। ਤੇ ਬਾਕੀ ਇਹ ਭੈਣਾਂ ਨੇ ਬੜਾ ਮਤਲਬ ਸੇਵਾ ਕੀਤੀ ਸਾਰਿਆਂ ਨੇ, ਹਨਾ? ਬਹੁਤ ਅੱਛੇ ਕਿ ਕਿ ਰੂਹਾਂ ਮਿਲਦੀਆਂ ਨੇ ਨਾ। ਅੱਛੇ ਲੱਗੇ ਸਾਰੇ ਜਣੇ। ਤੇ ਬੋਲੋ ਕੁਛ।
ਲਓ ਜੀ, ਬਾਬਾ ਟਿੱਬਾ ਪੀਰ, ਨੇੜੇ ਹਬੋਰ, ਪਿੰਡ ਗਿੱਦੜਾਂ ਵਾਲੀ ਮੇਲੇ ਤੇ ਜਾ ਰਹੇ ਆ ਬਾਬਾ ਜੀ ਦੀ ਸੇਵਾ 'ਚ ਗਾਉਣ ਵਜਾਉਣ ਦਾ ਪ੍ਰੋਗਰਾਮ ਕਰਨ।
ਇੱਧਰ ਦੇਖੋ ਜੀ, ਆ ਗੁੜੀਆ ਬੰਦੀ, ਆ ਗੁੜੀਆ ਬੰਦੀ।
ਮੇਲਾ ਬੜਾ ਵਧੀਆ ਹੈ। ਰਸਤੇ 'ਚ ਮਠਿਆਈਆਂ ਦੀਆਂ ਦੁਕਾਨਾਂ ਤੇ ਸਿੱਖ ਸੰਗਤਾਂ ਬਾਬੇ ਦੇ ਦਰਬਾਰ ਤੇ ਹੁੰਮ ਹੁਮਾ ਕੇ ਪਹੁੰਚ ਰਹੀਆਂ ਨੇ।
ਲਿਆਓ ਮੈਨੂੰ ਦਿਓ।
ਬਹੁਤ ਵੱਡੀ ਜਨਤਾ, ਜਿੰਦਾਬਾਦ ਬਾਬਾ ਜੀ। ਇੱਧਰਲੇ ਪਾਸੇ
ਲਓ ਜੀ, ਮੇਲੇ ਵਿੱਚ ਪਹੁੰਚ ਗਏ। ਝੂਲੇ ਦੇਖੋ, ਉਹ ਦੇਖੋ ਚੰਡੋਲ।
ਇਹ ਕੋਈ ਪਹੁੰਚ ਗੱਡੀ ਜਮਾ ਨਾਲ। ਓਕੇ।
ਇੱਕ ਵਾਰੀ ਮੈਂ ਚੜੀ ਸੀ ਛੋਟੀਆਂ ਚੰਡੋਲ ਤੇ।
ਹਾਂ, ਬਹੁਤ ਖੁੱਲਾ ਥਾਂ ਹੈ। ਫਰੀਦਕੋਟ ਜਾਂਦੇ ਆ ਉੱਥੇ ਬਾਬੇ ਦੇ ਮੌਲੇ ਨੂੰ।
ਤਿੰਨੇ ਚੀਜ਼ਾਂ ਜੱਗ 'ਚ ਪਿਆਰੀਆਂ, ਕੋਠੀ ਗਹਿਣੇ ਜ਼ਿੰਦਗੀ, ਆਸ਼ਿਕ ਨੇਰੀ ਤੇ ਵੀ ਦੋਸਤੋ। ਆਸ਼ਿਕ ਨੇਰੀ ਤੇ ਵੀ ਦੋਸਤ, ਤਿੰਨੇ ਜਾਂਦੇ ਪਰਬਤ ਚੀਰ।
ਸਾਰੇ ਪਿੰਡ ਚ ਸੋਹਣੀ ਐ ਤੂੰ, ਭਾਗ ਜਾਗ ਪੈ ਜੱਟ ਦੇ। ਸਾਰੇ ਪਿੰਡ ਚ ਸੋਹਣੀ ਐ ਤੂੰ, ਭਾਗ ਜਾਗ ਪੈ ਜੱਟ ਦੇ। ਕੰਮ ਲੰਘਦੇ ਵਿੱਚ ਘੁੰਡਦਾ ਕੋਈ, ਨੱਚ ਨੱਚ ਧੂੜਾ ਪੱਟ ਦੇ। ਕੰਮ ਲੰਘਦੇ ਵਿੱਚ ਘੁੰਡਦਾ ਕੋਈ, ਨੱਚ ਨੱਚ ਧੂੜਾ ਪੱਟ ਦੇ। ਹੋ ਕੇ ਪਰਦਾ ਰਹਿ ਜਾਵੇ ਨੀ, ਹਾਏ ਹੋ ਕੇ ਪਰਦਾ ਰਹਿ ਜਾਵੇ ਨੀ, ਤੱਕ ਲੈ ਤੈਨੂੰ ਜਿਹੜਾ ਆ ਨੱਚ ਲਹੀਰੀਏ। ਇੱਕ ਦੇ ਦੇ ਸ਼ੌਂਕ ਦਾ ਗੇੜਾ ਨੀ ਆ ਨੱਚ ਲਹੀਰੀਏ। ਇੱਕ ਦੇ ਦੇ ਸ਼ੌਂਕ ਦਾ ਗੇੜਾ ਨੀ ਆ ਨੱਚ ਲਹੀਰੀਏ।
ਮੈਂ ਵੀ ਸੂਟ ਮੁਕਲਾਵੀ ਵਾਲਾ ਪੱਟ ਸੰਦੂਖੋਂ ਪਾਇਆ, ਬੁਲਬੁਲ ਵਰਗੀ ਹੀ ਜੱਟੀ ਦਾ ਵੀ ਫਿਰੇ ਰੂਪ ਨਸ਼ਿਆਇਆ। ਬੁਲਬੁਲ ਵਰਗੀ ਹੀ ਜੱਟੀ ਦਾ ਵੀ ਫਿਰੇ ਰੂਪ ਨਸ਼ਿਆਇਆ। ਨੱਚਦੀ ਫੁਲਕਾਰੀ ਸਿਰ ਤੋਂ, ਨੱਚਦੀ ਫੁਲਕਾਰੀ ਸਿਰ ਤੋਂ ਉੱਡ ਉੱਡ ਜਾਵੇ ਮੱਖਣਾ ਵੇ ਮੈਨੂੰ ਪਿੰਡ ਸੋਹਰਿਆਂ ਦੀ। ਮੁਸ਼ਕਿਲ ਹੋ ਗਿਆ ਨੱਚਣਾ ਵੇ ਮੈਨੂੰ ਪਿੰਡ ਸੋਹਰਿਆਂ ਦੀ। ਮੁਸ਼ਕਿਲ ਹੋ ਗਿਆ ਨੱਚਣਾ ਵੇ ਮੈਨੂੰ ਪਿੰਡ ਸੋਹਰਿਆਂ ਦੀ।
ਆ ਨੱਚ ਲਹੀਰੀਏ। ਇੱਕ ਦੇ ਦੇ ਸ਼ੌਂਕ ਦਾ ਗੇੜਾ ਨੀ ਆ ਨੱਚ ਲਹੀਰੀਏ। ਇੱਕ ਦੇ ਦੇ ਸ਼ੌਂਕ ਨਾਲ ਗੇੜਾ ਨੀ ਆ ਨੱਚ ਲਹੀਰੀਏ।
ਤੂੰ ਮਾਇਆ ਵੇ ਮੇਰੇ ਘਰ ਦੀ ਰੌਣਕ, ਤੂੰ ਮਾਇਆ ਵੇ ਮੇਰੇ ਘਰ ਦੀ ਰੌਣਕ, ਤੇਰੇ ਬਿਨਾਂ ਜੱਗ ਸੱਜਣਾ ਵੇ ਮੈਨੂੰ ਪਿੰਡ ਸੋਹਰਿਆਂ ਦੀ। ਮੁਸ਼ਕਿਲ ਹੋ ਗਿਆ ਨੱਚਣਾ ਵੇ ਮੈਨੂੰ ਪਿੰਡ ਸੋਹਰਿਆਂ ਦੀ। ਮੁਸ਼ਕਿਲ ਹੋ ਗਿਆ ਨੱਚਣਾ ਵੇ ਮੈਨੂੰ ਪਿੰਡ ਸੋਹਰਿਆਂ ਦੀ।
ਕਦੇ ਸੋਚਿਆ ਵੀ ਨਹੀਂ ਸੀ ਸਾਡੇ ਨਾਲ ਜਿਹੜਾ ਅੱਜ ਹੋਇਆ। ਪਿੰਡ ਕੋਟਾਵਾਲ ਦਾ ਵੀ ਕਾਲਾ ਰਾਜ ਆਉਂਦਾ। ਉਹ ਗੈਰਾਂ ਦੀ ਜਾਨ ਕਿਵੇਂ, ਗੈਰਾਂ ਦੀ ਜਾਨ ਕਿਵੇਂ, ਉਹ ਸਾਡੀ ਬਣ ਗਈ ਜਾਨੋਂ ਪਿਆਰੀ।